ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਜੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀ ਆ ਨੀਲੀ ਬੂਰੀ ਰਾਵੀ ਝੋਟੀ। ਹਾਂਜੀ ਵੀਰ ਜੀ, ਅੱਜ ਸੂਈ ਜੇ ਦੁਪਹਿਰਾਂ ਦੀ, ਤਿੰਨ ਕੁ ਘੰਟੇ ਪਹਿਲਾਂ ਦੀ ਸੂਈ ਜੇ, ਜ਼ੋਰ ਜਿਹਾ ਸੁੱਟ ਕੇ ਹਟੀ ਹੈ ਮੱਝ, ਤੇ ਜ਼ੋਰ ਸੁੱਟ ਕੇ ਹਟੀ ਤੇ ਫਿਰ ਆਪਾਂ ਮੱਝ ਲੈਣ ਦੀ ਹੋਣੀ 'ਚ ਲੈ ਕੇ ਆਂਦੀ ਆ। ਤੇ ਵੇਖੋ ਵੀਰ ਜੀ, ਇੱਕ ਬੂਰੀ ਤੇ ਇੱਕ ਪਿਓਰ ਨੀਲੀ ਰਾਵੀ ਆਹ ਮਗਰ ਕੱਟੀ ਜਿਹਦੇ ਕੱਟੀ ਮੱਝ ਨੇ ਕਾਲੀ ਦੇਤੀ ਜੀ, ਤੇ ਦੋਵੇਂ ਅੱਖਾਂ ਬਿੱਲੀਆਂ, ਸਾਰਾ ਮੂੰਹ ਵੇਖੋ ਮੱਝ ਦਾ ਨੀਲੀ ਰਾਵੀ 'ਚ, ਚਾਰੇ ਖੁਰ ਧੋਤੇ ਜੇ। ਤੇ ਵੇਖੋ ਵੀਰ ਜੀ, ਚੈੱਕ ਕਰੋ, ਚੰਗੇ ਵੱਡੇ ਕੱਦ ਵਜਨ ਦੀ ਜੇ ਵੀਰ ਜੀ, ਤਾਜ਼ੀ ਸੂਈ ਜੇ, ਅੱਜ ਹੀ ਅਜੇ ਸੂਈ ਜੇ। ਤੇ ਸਵੇਰੇ ਵੀਰ ਜੀ ਇੱਥੇ ਜੋਰ ਸੁੱਟੀ ਤੇ ਫਿਰ ਆਪਾਂ ਉੱਥੋਂ ਪਾਸ ਕਰਕੇ ਚੋ ਕੇ ਲਿਆਂਦੀ ਆ ਤੇ ਵਿਖਾਉਣੇ ਆ ਇਹਦੀ ਤੁਹਾਨੂੰ ਤੋਰ ਕੇ ਆਪਾਂ। ਇਹ ਤੀਜਾ ਸੂਆ ਸੂਈ ਜੇ। ਵੀਰ ਜੀ ਆਪਣਾ ਐਡਰੈਸ ਹੈਗਾ, ਨਾਮ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਇਹ ਵੀਰ ਜੀ ਇਹ ਮੱਝ ਤੀਜਾ ਸੂਆ ਸੂਈ ਜੇ ਵੀਰ ਜੀ ਮੱਝ, ਪਿਓਰ ਨੀਲੀ ਰਾਵੀ ਦੀ ਜੇ। ਤੇ ਚੋਣ ਚਾੜ ਮੈਂ ਬਹੁਤ ਸਾਫ਼ ਜੇ, ਪੋਲੀ ਆ, ਆਹ ਵੇਖੋ ਇੱਡੀ ਪੋਲੀ ਆ। ਅੱਜ ਧਾਰਾ ਵਿਖਾਈਏ, ਵੇਖੋ ਐਂ ਦੁੱਧ ਵਗੂਗਾ ਆਪਣੇ ਆਪ ਹੀ ਵੀਰ ਜੀ। ਆ ਵੇਖੋ, ਆ ਵੇਖੋ ਬੋਲਾ, ਆ ਵੇਖੋ ਵੀਰ ਜੀ, ਆਹ ਵੇਖੋ। ਬਿਲਕੁਲ ਪੋਲੀ ਚੋਣ ਸਾਫ਼ ਹੈ ਜੀ। ਹਲੋ ਠੰਡੀ ਸੀਲ ਨੀਲੀ ਰਾਵੀ, ਤੁਹਾਨੂੰ ਪਤਾ ਵੀ ਦੋ ਗੱਲਾਂ, ਨਾਲੇ ਬੂਰੀ ਤੇ ਨਾਲੇ ਨੀਲੀ ਰਾਵੀ। ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ ਇਹਦਾ, ਵੇਖੋ ਨਿੱਕਾ ਸਿੰਗ ਆ, ਦੋਵੇਂ ਅੱਖਾਂ ਬਿੱਲੀਆਂ। ਇਹਦੇ ਤਿੰਨ ਚਾਰ ਕਿਲੋ ਬੋਲਾ ਉੱਥੇ ਚੋ ਕੇ ਲਿਆਂਦਾ ਕੱਢ ਕੇ। ਰਿਕਾਰਡ ਵੀਰ ਜੀ ਮੈਂ ਦੱਸਦੇ ਤੇਰਾਂ ਚੌਦਾਂ ਕਿਲੋ ਪਿਛਲੇ ਦੂਜੇ ਸੂਏ ਦੁੱਧ ਦਿੱਤਾ, ਐਤਕਾ ਤੀਜਾ ਸੂਆ ਸੂਈ ਜੀ। ਬਾਕੀ ਆਪਣੇ ਕੋਲ ਬਕਾਇਦਾ ਵੀਡੀਓ ਹੈਗੀ ਆ, ਜੇ ਵੀਰ ਭਰਾ ਕੋਈ ਗੱਲ ਕਰਨ ਵੇਖਣੀ ਹੋਵੇ ਤੇ ਜੇਰ ਵਾਲੀ ਵੀਡੀਓ ਆਪਾਂ ਵਿਖਾ ਸਕਦੇ ਹਾਂ, ਪਿੱਛੋਂ ਘਰ ਵਾਲੇ ਜਿਹਨਾਂ ਦੇ ਘਰੋਂ ਲਈ ਆ। ਅੱਜ ਹੀ ਵੀਰ ਜੀ ਸੂਈ ਆ ਇਹ। ਤੇ ਬਿਲਕੁਲ ਫੇਸ ਕੁਆਲਿਟੀ ਚੈੱਕ ਕਰੋ ਵੀਰ ਜੀ, ਬਹੁਤ ਵਧੀਆ ਸ਼ਾਨਦਾਰ ਹੈ, ਚੰਗੀ ਸਾਂਭੀ ਸੁੰਭੀ ਮੈਂ ਵੀਰ ਜੀ। ਬਾਕੀ ਅੱਜ ਸੂਈ ਆ, ਅਜੇ ਤਾਜ਼ੀ ਲੱਪੇ ਲੁੱਪੇ ਜੀ, ਤੁਹਾਨੂੰ ਪਤਾ ਨਵਾਤੀ ਧਵਾਤੀ ਵੀ ਨਹੀਂ ਜੇ, ਉੱਦਾਂ ਹੀ ਤਾਜ਼ੀ ਸੂਣ ਕਰਕੇ ਨਹੀਂ ਨਵਾਈ। ਤੇ ਸਿੰਗ ਵੀ ਮੈਂ ਦਾ ਇੱਕ ਚਿੱਟਾ ਜੀ। ਹਾਂਜੀ ਚੈੱਕ ਕਰੋ ਵੀਰ ਜੀ। ਤੇ ਚੋਣ ਚਵਾ ਵੀਰ ਜੀ ਬਹੁਤ ਸਾਫ਼ ਆ। ਬਾਕੀ ਚਵਾਈ ਦੀਆਂ ਧਾਰਾਂ ਆਪਾਂ ਮਰਾਤੀਆਂ ਤੁਹਾਨੂੰ। ਤੇ ਕੋਈ ਸਾਂਭੂਗਾ ਵੀਰ ਭਰਾ ਤੇ ਤੇਰਾਂ ਚੌਦਾਂ ਕਿਲੋ ਦੁੱਧ ਮੈਂ ਬੜੇ ਰਮਾਨ ਨਾਲ ਕੱਢੀ ਜਾਊਗੀ। ਪਿੱਠ ਪੁੜੇ ਦੀ ਬਹੁਤ ਚੌੜੀ ਆ, ਚੰਗੀ ਆ। ਤੇ ਮੁੱਲ ਵੀਰ ਜੀ ਇਹਦਾ ਭਾਵੇਂ ਆਪਾਂ ਕਰਨ ਨੂੰ ਮੁੱਲ ਭਾਵੇਂ ਵੀਰ ਜੀ ਦਾ ਲੱਖ ਕਰ ਲਈਏ, ਤੇ ਮਾਨ ਤਾਨ ਵੀਰ ਜੀ ਕਰ ਦਾਂਗੇ, ਵਿੱਚੋਂ ਪੰਜ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ। ਤੇ ਬਾਕੀ ਵੀਰ ਜੀ ਮੈਂ ਚੈੱਕ ਕਰ ਸਕਦੇ ਫਿਰ ਚੰਗੀ ਤਰ੍ਹਾਂ, ਪੂਰਾ ਵਜਨ ਕਰਦੇ, ਜਿੱਦਾਂ ਮਰਜ਼ੀ ਵੀਰ ਜੀ ਮੈਂ ਥੱਲੇ ਬਹੋ, ਜਿੱਦਾਂ ਮਰਜ਼ੀ ਫੇਰ ਭਾਵੇਂ ਬਹਿ ਜਾਓ ਆਣ ਕੇ, ਠੰਡੀ ਸੀਲ ਆ। ਆਪਣੇ ਆਪ ਵੇਖੋ ਪਸਮ ਦੀ ਧਾਰਾਂ ਵਗਣਗੀਆਂ ਲਓ, ਓਲੀ ਬਿਲਕੁਲ। ਦੇਖੋ ਕੱਟੀ ਕੁੱਟੀ ਨੂੰ ਵੀਰ ਜੀ ਜਾਇਆ ਆ, ਕੱਟੀ ਜਾ ਕੇ ਤੇ ਬੈਠੀ ਵੇਖੋ, ਕੱਟੀ ਵੀ ਇੱਕ ਵਾਰੀ ਠਾ ਕੇ ਚੰਗੀ ਤਰ੍ਹਾਂ ਵਿਖਾ ਦਈਏ। ਉੱਠ।
ਆ ਵੇਖੋ, ਬਿਲਕੁਲ ਅੱਜ ਦੀ ਸੂਈ ਜੇ। ਆ ਨਾੜੂ ਚੈੱਕ ਕਰਾ ਦਿਓ ਕਿੰਨਾ। ਆ ਵੇਖੋ, ਬਿਲਕੁਲ ਅੱਜ ਵੀ ਜੀ ਇਹ ਕੋਈ ਬਾਰਾਂ ਕੁ ਵਜੇ ਦੀ ਸੂਈ ਹੈ ਦੁਪਹਿਰਾਂ ਦੀ, ਚਾਰ ਪੰਜ ਘੰਟੇ ਹੋਏ ਸੂਈ ਨੂੰ। ਚੈੱਕ ਕਰੋ। ਬਾਕੀ ਵੀਰ ਜੀ, ਸਾਡੇ ਚੈਨਲ ਨੂੰ ਚੜ੍ਹਦੀ ਕਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਾਈ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਵੀਰ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਭਰਾਵਾਂ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।